ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲਬਾਤ ਕਰਨੀ ਹੈ ਦੋ ਤਿੰਨ ਮੁੱਦਿਆਂ ਦੇ ਉੱਤੇ। ਇੱਕ ਤਾਂ ਮੁੱਦਾ ਹੈਗਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਪਿਛਲੇ ਦਿਨੀ ਰਾਘਵ ਚੱਡੇ ਦੇ ਮੰਗਣੇ ਤੇ ਗਏ ਆ, ਉਹਦੇ ਬਾਬਤ ਇੱਕ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਲੰਧਰ ਦੀ ਚੋਣ ਪ੍ਰਚਾਰ ਦੇ ਵਿੱਚ ਅਕਾਲੀ ਦਲ ਬਾਦਲ ਦੇ ਨਾਲ ਪ੍ਰਚਾਰ ਤੇ ਗਏ ਆ। ਤੇ ਤੀਜਾ ਮਸਲਾ ਹੈਗਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਲਵੰਡੀ ਸਾਬੋ ਦੇ ਵਿੱਚ ਦਮਦਮਾ ਸਾਹਿਬ ਦੇ ਬਿਲਕੁਲ ਸਾਹਮਣੇ ਜਿਹੜੇ ਗੁਰਸਥਾਨ ਨੇ ਭਗਤ ਰਵਿਦਾਸ ਜੀ ਦਾ ਤੇ ਬਾਬਾ ਭਾਈ ਵੀਰ ਸਿੰਘ ਧੀਰ ਸਿੰਘ, ਉਹਨਾਂ ਦੇ ਗੁਰੂ ਘਰਾਂ ਤੇ ਕਬਜ਼ੇ ਕੀਤੇ ਗਏ ਆ। ਸੋ ਆਪਾਂ ਇਹ ਦੋ ਤਿੰਨ ਗੱਲਾਂ ਕਰਨੀਆਂ ਨੇ। ਪਹਿਲੀ ਗੱਲ ਤਾਂ ਮੈਂ ਗੱਲ ਕਰਦਾ ਕਿ ਜਿਹੜਾ ਕੱਲ ਜਾਂ ਪਰਸੋਂ ਸ਼ਾਇਦ ਰਾਘਵ ਚੱਡਾ, ਜਿਹੜਾ ਰਾਜ ਸਭਾ ਮੈਂਬਰ ਆ ਆਮ ਆਦਮੀ ਪਾਰਟੀ ਦਾ, ਉਹਨਾਂ ਦਾ ਮੰਗਣਾ ਹੋਇਆ ਕਿਸੇ ਫਿਲਮੀ ਕਲਾਕਾਰ ਦੇ ਨਾਲ, ਤੇ ਉੱਥੇ ਸਾਡੇ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦਿੱਲੀ ਦੇ ਵਿੱਚ ਉਹਨਾਂ ਦੇ ਮੰਗਣੇ ਦੇ ਉੱਤੇ ਗਏ ਆ। ਸੋ ਸਵਾਲ ਕਰਨਾ ਬਣਦਾ ਹੈ, ਜਥੇਦਾਰ ਸਾਹਿਬ ਨੂੰ ਸਵਾਲ ਕਰਨਾ ਬਣਦਾ ਹੈ। ਕਿਉਂ ਬਣਦਾ? ਕਿਉਂਕਿ ਅਕਾਲ ਤਖਤ ਸਾਹਿਬ ਸਿੱਖਾਂ ਦੇ ਲਈ ਬਹੁਤ ਜ਼ਿਆਦਾ ਮਹੱਤਤਾ ਅਕਾਲ ਤਖਤ ਸਾਹਿਬ ਦੀ ਹੈ। ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ, ਆਪਾਂ ਸਾਰੇ ਇਹ ਕਹਿੰਦੇ ਹਾਂ। ਤਾਂ ਹੁਣ ਕਈ ਸੱਜਣਾਂ ਦੇ ਇਸ ਤਰ੍ਹਾਂ ਦੀਆਂ ਟਿੱਪਣੀਆਂ ਵੀ ਨੇ ਜਾਂ ਗੱਲਾਂ ਨੇ ਕਿ ਯਾਰ ਜਥੇਦਾਰ ਦੀ ਨਿੱਜੀ ਜ਼ਿੰਦਗੀ ਆ, ਉਹ ਕਿਤੇ ਵੀ ਜਾ ਸਕਦਾ ਹੈ। ਜਿੱਦਾਂ ਹੋਵੇ ਦੇਖੋ, ਇਨਸਾਨ ਆਪਣੀ ਨਿੱਜੀ ਜ਼ਿੰਦਗੀ ਜਿਉਂਦਾ ਹੋਵੇ ਫਿਰ ਤਾਂ ਕੋਈ ਕਿਸੇ ਨੂੰ ਕੋਈ ਦੁੱਖ ਨਹੀਂ, ਤਕਲੀਫ ਨਹੀਂ, ਬੰਦਾ ਕਿਤੇ ਵੀ ਜਾਵੇ। ਪਰ ਜਦੋਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਵੇ, ਅਕਾਲ ਤਖਤ ਸਾਹਿਬ ਦੀ ਇੱਕ ਮਰਿਆਦਾ ਹੈ, ਉਹਦੀ ਇੱਕ ਮਹੱਤਤਾ, ਉਹਦੀ ਮਹਾਨਤਾ ਹੈ, ਅਕਾਲ ਤਖਤ ਸਾਹਿਬ ਦੇ ਸਿਧਾਂਤ ਨੇ। ਅਕਾਲ ਤਖਤ ਸਾਹਿਬ ਦਾ ਜਥੇਦਾਰ ਜਦੋਂ ਕਿਤੇ ਵੀ ਕੋਈ ਗੱਲ ਕਰਦਾ, ਕਿਤੇ ਜਾਂਦਾ, ਉਹਦਾ ਇੱਕ ਇੱਕ ਬੋਲਿਆ ਹੋਇਆ ਬੋਲ ਵੀ ਇਹ ਸਮਝਿਆ ਜਾਂਦਾ ਕਿ ਇਹ ਪੂਰਾ ਸਿੱਖ ਕੌਮ ਦਾ, ਪੂਰਾ ਪੰਥ ਦਾ ਜਿਹੜਾ ਨੁਮਾਇੰਦਗੀ ਕਰਨ ਵਾਲਾ ਬੰਦਾ, ਇਹ ਪੂਰੇ ਪੰਥ ਵੱਲੋਂ ਬੋਲ ਰਿਹਾ, ਉਸ ਪੂਰੇ ਪੰਥ ਦੀ, ਉਸ ਕੌਮ ਦੀ ਅਗਵਾਈ ਕਰ ਰਿਹਾ।
ਸੋ ਇਸ ਕਰਕੇ ਆਪਾਂ ਇਹਨੂੰ ਨਿੱਜੀ ਨਹੀਂ ਕਹਿ ਸਕਦੇ ਕਿ ਨਿੱਜੀ ਤੌਰ ਤੇ ਬੰਦਾ ਨਿੱਜੀ ਤੌਰ ਤੇ ਗਿਆ ਹੋਇਆ। ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਜਾਣਾ ਇੱਕ ਪੂਰੇ ਐ ਮੰਨ ਕੇ ਚੱਲੋ ਕਿ ਇੱਕ ਪੰਥ, ਸਿੱਖ ਪੰਥ ਜਾਂ ਪੂਰੀ ਕੌਮ ਦੀ ਨੁਮਾਇੰਦਗੀ ਕਰਨ ਵਾਲਾ ਇਨਸਾਨ ਉੱਥੇ ਗਿਆ। ਸੋ ਗੱਲ ਜਾਣਾ, ਗੱਲ ਇਹ ਨਹੀਂ ਕਿ ਉਹ ਜਥੇਦਾਰ ਸਾਹਿਬ ਗਏ ਨੇ, ਨਹੀਂ ਜਾਣਾ ਚਾਹੀਦਾ ਸੀ। ਕਿਉਂ ਨਹੀਂ ਜਾਣਾ ਚਾਹੀਦਾ ਸੀ? ਕਿਉਂਕਿ ਹਾਲੇ ਮਹੀਨਾ ਵੀ ਨਹੀਂ ਹੋਇਆ ਸਾਡੇ ਨੌਜਵਾਨ ਮੁੰਡਿਆਂ ਨੂੰ ਇਹੀ ਉਹ ਧਿਰ ਹੈ ਪੰਜਾਬ ਦੇ ਅੰਦਰ ਰਾਜ ਕਰ ਰਹੀ ਹੈ ਜਿਹੜੀ ਸਾਡੇ ਨੌਜਵਾਨ ਮੁੰਡਿਆਂ ਦੇ ਉੱਤੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ। ਸੱਤ ਇਕਵੰਜਾ ਦੇ ਮੁਕੱਦਮੇ ਹਲੇ ਖਾਰਜ ਨਹੀਂ ਕੀਤੇ ਗਏ। ਕਈ ਪੱਤਰਕਾਰਾਂ ਦੇ ਉੱਤੇ ਪਰਚੇ, ਉਹਨਾਂ ਦੇ ਚੈਨਲ ਬੰਦ ਕੀਤੇ ਗਏ, ਹਰੀਕੇ ਪੱਤਣ ਗੱਡੀਆਂ ਭੰਨੀਆਂ, ਮੋਟਰਸਾਈਕਲ ਦਰਿਆ ਸਿੱਟਤੇ, ਮੋਬਾਈਲ ਖੋਹ ਲਏ ਗਏ ਲੋਕਾਂ ਦੇ, ਕੁੱਟਮਾਰ ਕੀਤੀ ਗਈ ਲੋਕਾਂ ਦੀ। ਤੇ ਉਹਨਾਂ ਦਿਨਾਂ ਦੇ ਵਿੱਚ ਜਥੇਦਾਰ ਸਾਹਿਬ ਦਾ ਬੜਾ ਸਖਤ ਜਿਹਾ ਬਿਆਨ ਆਇਆ ਸੀ ਤੇ ਉਸ ਬਿਆਨ ਤੋਂ ਬਾਅਦ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਚੌਵੀ ਘੰਟਿਆਂ ਦਾ ਅਲਟੀਮੇਟਮ ਦਿੰਦੇ ਹਾਂ, ਸਾਡੇ ਬੰਦੇ ਛੱਡ ਦਿਓ। ਤੇ ਉਹਦਾ ਇੱਕ ਮਜ਼ਾਕ ਬਣਾਇਆ ਗਿਆ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਟਵੀਟ ਕਰਕੇ। ਤੇ ਜਦੋਂ ਜਥੇਦਾਰ ਨੂੰ ਟਵੀਟ ਦਾ ਜਵਾਬ ਦਿੱਤਾ ਤਾਂ ਟਵੀਟ ਹੀ ਉਡਾ ਦਿੱਤਾ ਗਿਆ ਸੀਗਾ ਜਥੇਦਾਰ ਸਾਹਿਬ ਦਾ ਇਸ ਸਰਕਾਰ ਵੱਲੋਂ। ਫਿਰ ਉਦੋਂ ਬਾਅਦ ਆਪਾਂ ਦੇਖੀਏ ਕਿ ਲਗਾਤਾਰ ਜਿਹੜਾ ਰਾਘਵ ਚੱਡਾ ਉਹ ਕਿਵੇਂ ਧੱਕੇ ਨਾਲ ਮੜ੍ਹਿਆ ਗਿਆ, ਪੰਜਾਬ ਦੇ ਉੱਤੇ ਥੋਪਿਆ ਗਿਆ ਰਾਜ ਸਭਾ ਮੈਂਬਰ ਬਣਾ ਕੇ, ਪੰਜਾਬ ਦੇ ਸਰਮਾਏ ਦੇ ਨਾਲ, ਪੰਜਾਬ ਦੇ ਲੋਕਾਂ ਦੇ ਪੈਸੇ ਦੇ ਉੱਤੇ ਜਿਹੜਾ ਐਸ਼ ਕਰ ਰਿਹਾ ਰਾਘਵ ਚੱਡਾ, ਸਾਰਾ ਪੰਜਾਬ ਦਾ ਸਰਮਾਇਆ, ਲੋਕਾਂ ਦਾ ਪੈਸਾ ਲੁੱਟ ਕੇ ਦਿੱਲੀ ਲਿਜਾਇਆ ਜਾ ਰਿਹਾ ਹੈ। ਐਡਾਂ ਦੇ ਉੱਤੇ ਬਾਹਰਲੇ ਸੂਬਿਆਂ ਦੇ ਆਮ ਆਦਮੀ ਪਾਰਟੀ ਦੀ ਮਸ਼ਹੂਰੀ ਕਰਨ ਦੀ ਖਾਤਰ ਪੰਜਾਬ ਦਾ ਪੈਸਾ ਬਾਹਰਲੇ ਸੂਬਿਆਂ ਦੇ ਵਿੱਚ ਬਾਹਰਲੇ ਚੈਨਲਾਂ ਨੂੰ, ਅਖਬਾਰਾਂ ਨੂੰ ਇਸ਼ਤਿਹਾਰ ਦਿੱਤੇ ਜਾ ਰਹੇ ਨੇ। ਬਹੁਤ ਕੁਝ ਹੋਰ ਵੀ ਰਿਹਾ, ਹੋਰ ਹੋ ਰਿਹਾ। ਜਿਹੜੀਆਂ ਨੀਤੀਆਂ ਪਾਲਿਸੀਆਂ ਬਣ ਰਹੀਆਂ ਨੇ ਦਿੱਲੀ ਵਾਲੇ ਰਾਘਵ ਚੱਡੇ ਵਰਗੇ, ਕੇਜਰੀਵਾਲ ਵਰਗੇ ਬਣਾ ਰਹੇ ਨੇ, ਜੋ ਪੰਜਾਬ ਮਾਰੂ ਨੀਤੀਆਂ ਨੇ। ਜਥੇਦਾਰ ਸਾਹਿਬ, ਉਹ ਬੰਦੇ ਜਿਹੜੇ ਬੰਦਿਆਂ ਨੇ ਸਿੱਖ ਕੌਮ ਨੂੰ ਛੱਜ 'ਚ ਪਾ ਕੇ ਛੰਡਿਆ, ਪ੍ਰਸ਼ਾਸਨ ਦੀ ਮਦਦ ਦੇ ਨਾਲ, ਮੀਡੀਆ ਦੀ ਮਦਦ ਦੇ ਨਾਲ, ਬਿਆਨਾਂ ਦੇ ਰਾਹੀਂ ਪੂਰੀ ਦੁਨੀਆ ਦੇ ਵਿੱਚ ਬਦਨਾਮ ਕੀਤਾ ਸਿੱਖਾਂ ਨੂੰ ਕਿ ਸਿੱਖ ਇਹੋ ਜਿਹੇ ਹੁੰਦੇ, ਸਿੱਖ ਇਹੋ ਜਿਹੇ ਹੁੰਦੇ ਆ। ਸਿੱਖਾਂ ਦੀ ਕਿੰਨੀ ਕਿਰਦਾਰ ਕੁਸ਼ੀ ਕੀਤੀ ਗਈ ਪਿਛਲੇ ਦੋ ਤਿੰਨ ਮਹੀਨਿਆਂ 'ਚ ਜੋ ਵਰਤਾਰਾ ਇੱਥੇ ਚੱਲਿਆ, ਤੇ ਹੱਦ ਹੋ ਗਈ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਉਸ ਇਨਸਾਨ ਦੇ ਮੰਗਣੇ ਤੇ ਜਾਣਾ ਕੀ ਸ਼ੋਭਾ ਦਿੰਦਾ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਜਥੇਦਾਰ ਸਾਹਿਬ ਕਿ ਕੀ ਤੁਸੀਂ ਉਹਨਾਂ ਪਰਿਵਾਰਾਂ ਦੇ ਘਰੇ ਗਏ ਹੋ ਜਿਨ੍ਹਾਂ ਦੇ ਨੌਜਵਾਨਾਂ ਨੂੰ ਚੱਕ ਚੱਕ ਕੇ ਜੇਲ੍ਹਾਂ ਸੁੱਟਿਆ ਹੋਇਆ, ਡਿਬਰੂਗੜ੍ਹ ਜਾਂ ਪੰਜਾਬ ਦੀਆਂ ਜੇਲ੍ਹਾਂ 'ਚ ਬੰਦ ਨੇ?
ਕੀ ਤੁਸੀਂ ਬਰਗਾੜੀ ਮੋਰਚਾ ਲੱਗਿਆ ਹੋਇਆ ਕਦੇ ਗਏ ਹੋ? ਕੀ ਮੋਹਾਲੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ ਕਦੇ ਗਏ ਹੋ? ਆ ਕੱਲ ਨੂੰ ਪੰਜ ਵੜ ਦਾ ਭੋਗ ਹੈ, ਜਾਓਗੇ, ਪਹੁੰਚੋਗੇ? ਜਾਂ ਕਦੇ ਸ਼ਹੀਦ ਪਰਿਵਾਰਾਂ ਦੀ ਕੋਈ ਸਾਰ ਲਈ ਹੈ? ਜਾਂ ਕਦੇ ਸ਼ਹੀਦ ਦੇ ਭੋਗ ਤੇ ਗਏ ਹੋ? ਜਾਂ ਕੋਈ ਬੰਦੀ ਸਿੰਘਾਂ ਦੀ ਮੁਲਾਕਾਤ ਕਰਨ ਗਏ ਹੋ? ਸੋ ਜਿੱਥੇ ਤੁਹਾਡੀ ਜ਼ਰੂਰਤ ਹੈ, ਜਿੱਥੇ ਤੁਹਾਨੂੰ ਕੁਝ ਕੰਮ ਕਰਨਾ ਚਾਹੀਦਾ, ਉੱਥੇ ਆਪਾਂ ਜਾਣਾ ਨਹੀਂ। ਇਹ ਤਾਂ ਸਿੱਖਾਂ ਦੇ ਜ਼ਖਮਾਂ ਦੇ ਉੱਤੇ ਲੂਣ ਭੁੱਕਣ ਵਾਲੀ, ਮਿਰਚਾਂ ਲਾਉਣ ਵਾਲੀ ਗੱਲ ਹੈ। ਚੜਾਉਂਦੇ ਹੋ ਸਿੱਖਾਂ ਨੂੰ ਤੁਸੀਂ ਵੀ ਆਗੂ ਬਣ ਕੇ। ਆਗੂ ਵੀ ਕਾਹਦੇ ਆ? ਧੱਕੇ ਨਾਲ ਮੜ੍ਹੇ ਹੋਏ ਆ ਬਾਦਲਾਂ ਵੱਲੋਂ। ਜਥੇਦਾਰ ਅਕਾਲੀ ਫੂਲਾ ਸਿੰਘ ਵਰਗੇ ਵੀ ਸੀਗੇ, ਜਿਹੜੇ ਉਸ ਸਮੇਂ ਦੇ ਦੁਨੀਆ ਦੇ ਮਹਾਨ ਰਾਜੇ ਮਹਾਰਾਜਾ ਰਣਜੀਤ ਸਿੰਘ ਨੂੰ ਸੱਦ ਕੇ ਤਨਖਾਹ ਲਾਈ ਸੀ, ਸਜ਼ਾ ਲਾਈ ਸੀ, ਉਹ ਵੀ ਜਥੇਦਾਰ ਅਕਾਲ ਤਖਤ ਸਾਹਿਬ ਸੀ। ਇੱਕ ਅੱਜ ਦੇ ਸਾਡੇ ਜਥੇਦਾਰ ਨੇ ਕਿਵੇਂ ਰੇਹੜੀਆਂ ਕੱਢਦੇ ਫਿਰਦੇ ਆ, ਕਿਵੇਂ ਪੈਰਾਂ ਲਿਟਦੇ ਫਿਰਦੇ ਆ। ਸੱਦੇ ਤਾਂ ਹੋਰ ਥਾਵਾਂ ਤੋਂ ਵੀ ਬਹੁਤ ਆਏ ਹੋਣੇ ਆ ਤੁਹਾਨੂੰ ਵੀ ਜਥੇਦਾਰ ਸਾਹਿਬ ਇੱਥੇ ਪਹੁੰਚੋ, ਇੱਥੇ ਪਹੁੰਚੋ। ਜੇ ਤੁਸੀਂ ਹੁਣ ਇਹ ਕਹੋਗੇ ਸੱਦਾ ਆਇਆ ਸੀ ਤਾਂ ਚਲੇ ਗਏ। ਸੋ ਇਹ ਸਿੱਖ ਕੌਮ ਨੂੰ ਬੈਠ ਕੇ ਸੋਚਣ ਦੀ ਲੋੜ ਆ। ਬਹੁਤ ਵੱਡਾ ਇੱਕ ਮੈਂ ਸਮਝਦਾ ਕਿ ਇਹ ਸਾਡੇ ਮੂੰਹ ਤੇ ਚਪੇੜ ਵਾਲੀ ਗੱਲ ਹੈ। ਸਾਡੇ ਨਾਲ ਇੱਕ ਬਹੁਤ ਕੋਝਾ ਮਜ਼ਾਕ ਕੀਤਾ ਜਾ ਰਿਹਾ ਹੈ। ਹੱਸ ਰਹੇ ਨੇ, ਤੁਸੀਂ ਦੇਖਿਆ ਹੋਣਾ ਨਾ ਜੋ ਜਥੇਦਾਰ ਸਾਹਿਬ, ਤੁਸੀਂ ਦੇਖਿਓ ਵੀਡੀਓ ਧਿਆਨ ਨਾਲ ਦੇਖਿਓ, ਜੋ ਜਥੇਦਾਰ ਸਾਹਿਬ ਉੱਤਰ ਕੇ ਗੱਡੀ ਚੋਂ ਜਾਂਦੇ ਆ ਨਾ, ਕਪੂਰਥਲਾ ਜਿਹੜਾ ਹਾਊਸ ਆ ਉੱਥੇ ਉੱਧਰ ਨੂੰ ਜਾਂਦੇ ਆ, ਤਾਂ ਉਹ ਬਾਬਾ ਜੀ ਬਾਬਾ ਜੀ ਕਰਕੇ ਪਤਾ ਨਹੀਂ ਕੀ ਗੱਲ ਜੀ ਕਰਦੇ, ਫੋਟੋ ਤਸਵੀਰ ਪਤਾ ਨਹੀਂ ਬਾਬਾ ਜੀ ਕਰਕੇ ਮਨ ਖੜਖੜ ਕਰਕੇ ਹੱਸਦੇ ਆ ਉਹ। ਅਸੀਂ ਯਾਰ ਸਿੱਖ ਦੁਨੀਆ ਦੀ ਮਹਾਨ ਕੌਮਾਂ ਦੇ ਵਿੱਚੋਂ ਇੱਕ ਕੌਮ ਅੱਜ ਮਜ਼ਾਕ ਦਾ ਪਾਤਰ ਬਣ ਕੇ ਰਹਿ ਗਏ ਅਸੀਂ। ਕਿੰਨਾਂ ਦੀ ਬਦੌਲਤ? ਜਿਹੜੇ ਆ ਤਨਖਾਹਦਾਰ ਸਾਡੇ ਜਥੇਦਾਰ ਬਿਠਾਏ ਹੋਏ ਨੇ। ਕਿੱਡੀ ਵੱਡੀ ਢਾਹ ਸਾਡੀਆਂ ਉਹਨਾਂ ਸੰਸਥਾਵਾਂ ਨੂੰ ਲਾਈ ਜਾ ਰਹੀ ਹੈ, ਚਾਹੇ ਉਹ ਅਕਾਲ ਤਖਤ ਸਾਹਿਬ ਹੋਵੇ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ। ਸੋ ਇਸ ਕਰਕੇ ਹੁਣ ਬਥੇਰੇ ਸਾਨੂੰ ਵੀ ਇੱਥੇ ਕਿੰਤੂ ਪਰੰਤੂ ਕਰਨਗੇ, ਤੂੰ ਘੋਨਾ ਮੋਨਾ, ਤੂੰ ਸਿੱਖਾਂ ਨੂੰ ਸਵਾਲ ਕਿਵੇਂ ਕਰ ਸਕਦਾ? ਸਾਡਾ ਭਾਈ ਫਰਜ਼ ਬਣਦਾ, ਅਸੀਂ ਵੀ ਸਿੱਖਾਂ ਦੇ ਘਰੇ ਪੈਦਾ ਹੋਏ ਹਾਂ, ਦਰਦ ਰੱਖਦੇ ਹਾਂ। ਜਦੋਂ ਸਿੱਖਾਂ ਨਾਲ ਐ ਹੁੰਦਾ, ਅਸੀਂ ਵੀ ਬੋਲਣਾ, ਸਾਡਾ ਸਾਡਾ ਵੀ ਅੰਦਰ ਅੰਦਰ ਮੱਚਦਾ, ਕਾਲਜਾ ਸਾਡਾ ਵੀ ਮੱਚਦਾ ਕਿ ਕੀ ਸਾਨੂੰ ਬਣਾ ਕੇ ਰੱਖਤਾ, ਕਿਹੜੀ ਕੌਮ ਨੂੰ, ਕਿਹੋ ਜਿਹੀ ਕੌਮ ਨੂੰ, ਦੁਨੀਆ ਦੀ ਇੱਕ ਮਾਰਸ਼ਲ ਕੌਮ ਨੂੰ, ਅਣਖਾਂ ਨਾਲ ਜਿਉਣ ਵਾਲੀ ਕੌਮ ਨੂੰ ਇਹਨਾਂ ਨੇ ਬਣਾ ਕੇ ਕੀ ਰੱਖਤਾ, ਕੀ ਬਣਾ ਕੇ ਪੇਸ਼ ਕਰ ਰਹੇ ਨੇ ਅੱਜ। ਕਿਉਂ ਨਾ ਸਵਾਲ ਫਿਰ ਅਸੀਂ ਕਰੀਏ ਜਦੋਂ ਰਾਘਵ ਚੱਢੇ ਵਰਗੇ ਜਿਹੜੇ ਸਾਡੇ ਦੁਸ਼ਮਣ ਨੇ, ਖਾਸ ਕਰਕੇ ਸਿੱਖਾਂ ਦੇ ਨੌਜਵਾਨਾਂ ਦੇ ਮੁੰਡਿਆਂ ਦੇ ਖੂਨ ਦੇ ਪਿਆਸੇ ਨੇ, ਜੇਲ੍ਹਾਂ ਸਿੱਟ ਰਹੇ ਨੇ, ਕਿਰਦਾਰ ਕੁਸ਼ੀ ਕਰ ਰਹੇ ਨੇ, ਉਹਨਾਂ ਬੰਦਿਆਂ ਦੇ ਮੰਗਣਿਆਂ ਦੇ ਉੱਤੇ ਸਾਡੇ ਅਕਾਲ ਤਖਤ ਸਾਹਿਬ ਜਥੇਦਾਰ ਜਾਵੇ, ਇਹ ਸਾਥੋਂ ਬਰਦਾਸ਼ਤ ਨਹੀਂ ਹੋਣਾ।
ਔਰ ਦੂਜੇ ਪਾਸੇ ਆ ਜਾਓ ਆਪਾਂ, ਸਾਡੀ ਇੱਕ ਸੰਸਥਾ ਨੂੰ ਨਹੀਂ, ਸਾਡੀ ਹਰ ਸੰਸਥਾ ਨੂੰ ਢਾਹ ਲਾਈ ਜਾ ਰਹੀ ਹੈ। ਸੰਸਥਾ ਦੇ ਕਿਰਦਾਰ ਨੂੰ ਮਾਰਿਆ ਜਾ ਰਿਹਾ, ਉਹਨਾਂ ਅਖਲਾਕਾਂ ਨੂੰ ਮਾਰਿਆ ਜਾ ਰਿਹਾ, ਉਹਦੀ ਜਿਹੜੀ ਮਹੱਤਤਾ ਮਹਾਨਤਾ ਉਹਨੂੰ ਖਤਮ ਕੀਤਾ ਜਾ ਰਿਹਾ। ਹੁਣ ਦੂਜੇ ਪਾਸੇ ਦੇਖੋ ਆਪਣਾ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ, ਇਹ ਅਕਾਲੀ ਦਲ ਬਾਦਲ ਦੀ ਚੋਣ ਪ੍ਰਚਾਰ 'ਚ ਹਮਾਇਤ ਕਰਨ ਚਲੇ ਗਏ। ਉੱਥੇ ਪਿੰਡੋਂ ਪਿੰਡੀ ਜਾ ਕੇ ਪਿੰਡਾਂ 'ਚ ਪ੍ਰਚਾਰ ਕੀਤਾ ਕਿ ਬਾਦਲ ਦਲ ਨੂੰ ਵੋਟਾਂ ਪਾਓ, ਬਾਦਲ ਦਲ ਨੂੰ ਵੋਟਾਂ ਪਾਓ। ਧਾਮੀ ਸਾਹਿਬ, ਤੁਸੀਂ ਦੱਸੋ ਕਿ ਬਾਦਲਾਂ ਦੀ ਕਿਹੜੀ ਕਾਰਗੁਜ਼ਾਰੀ ਹੈ ਜਿਹਨੂੰ ਲੋਕ ਵੋਟਾਂ ਪਾ ਦੇਣ? ਤੇ ਹੁਣ ਤੱਕ ਸਿੱਖ ਦਾ, ਸਿੱਖਾਂ ਦਾ, ਪੰਥ ਦਾ, ਕੌਮ ਦਾ, ਪੰਜਾਬ ਦਾ ਕੀ ਸਮਾਰਿਆ ਬਾਦਲਾਂ ਨੇ ਜਿਹਦੀ ਖਾਤਰ ਤੁਸੀਂ ਪ੍ਰਚਾਰ ਕਰਨ ਚਲੇ ਗਏ ਜੀ? ਇੱਕ ਪਾਸੇ ਸਾਡੇ ਉਹ ਹੁੰਦੇ ਸੀਗੇ ਬਾਬਾ ਖੜਕ ਸਿੰਘ ਵਰਗੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ। ਉਹਨਾਂ ਨੂੰ ਇੱਕ ਸੰਮਣ ਆਇਆ ਅੰਗਰੇਜ਼ ਹਕੂਮਤ ਵੱਲੋਂ ਕਿ ਅਦਾਲਤ 'ਚ ਪੇਸ਼ ਹੋ। ਉਹ ਕਹਿੰਦੇ ਸਾਡਾ ਰੁਤਬਾ ਨਹੀਂ, ਸਾਡਾ ਰੁਤਬਾ ਬਰਤਾਨੀਆ ਦੇ ਪ੍ਰਧਾਨ ਮੰਤਰੀ ਦੇ ਬਰਾਬਰ ਆ, ਸਾਡੇ ਅਕਾਲ ਤਖਤ ਦਾ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਅਸੀਂ ਕਿਸੇ ਅਦਾਲਤਾਂ ਅਦੂਲਤਾਂ 'ਚ ਨਹੀਂ ਆਉਂਦੇ। ਇਹ ਬਾਬਾ ਖੜਕ ਸਿੰਘ ਨੇ ਜਵਾਬ ਦਿੱਤਾ ਸੀ ਅੰਗਰੇਜ਼ ਹਕੂਮਤ ਨੂੰ। ਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਉਹ ਜਿਹੜੇ ਸਾਡੇ ਕੌਮ ਦੇ ਗਦਾਰ ਨੇ ਬਾਦਲ, ਉਹਨਾਂ ਦਾ ਪ੍ਰਚਾਰ ਕਰਨ ਲਈ ਤੁਸੀਂ ਪਿੰਡੋਂ ਪਿੰਡੀ ਫਿਰਦੇ ਰਹੇ ਹੋ। ਕਿ ਕਿੰਨਾ ਸਾਨੂੰ ਗਿਰਾ ਰਹੇ ਨੇ, ਕਿੰਨਾ ਦੁਨੀਆ ਦੀ ਨਜ਼ਰਾਂ ਦੇ ਵਿੱਚ ਸਾਡੀਆਂ ਇਹਨਾਂ ਸੰਸਥਾਵਾਂ ਨੂੰ ਖੋਰਾ ਲਾ ਰਹੇ ਨੇ, ਜਿਨ੍ਹਾਂ ਦੇ ਵਿੱਚ ਸਿੱਖਾਂ ਦੇ ਮਨਾਂ ਦੇ ਅੰਦਰ ਬਹੁਤ ਜ਼ਿਆਦਾ ਇੱਜ਼ਤ ਆ, ਮਾਣ ਆ, ਸਨਮਾਨ ਹੈ ਤੇ ਮਹੱਤਤਾ ਤੇ ਮਹਾਨਤਾ ਉਹਦੀ। ਅਸੀਂ ਹੁੱਬ ਕੇ ਕਹਿੰਦੇ ਆ ਕਿ ਸਾਡੇ ਲਈ ਸਭ ਤੋਂ ਉੱਚਾ ਤੇ ਸੁੱਚਾ ਅਕਾਲ ਤਖਤ ਸਾਹਿਬ ਹੈ। ਇਸ ਅਕਾਲ ਤਖਤ ਸਾਹਿਬ ਨੂੰ ਜਦੋਂ ਜਦੋਂ ਕੋਈ ਢਾਉਣ ਆਏ ਆ, ਹਮਲਾ ਕਰਨ ਆਏ ਆ, ਸਿੱਖਾਂ ਨੇ ਉਹਦੀ ਭਾਜੀ ਮੋੜੀ ਆ, ਉਹਦਾ ਨਿਉਂਦਾ ਰੱਖਿਆ ਨਹੀਂ, ਦੁੱਗਣੀ ਚੌਗਣੀ ਕਰਕੇ ਮੋੜੀ ਆ। ਜਿਹੜਾ ਵੀ ਇੱਥੇ ਆ ਕੇ ਖੰਘਿਆ, ਜਿਹਨੇ ਵੀ ਇਹਨੂੰ ਢਾਇਆ, ਇਹਨੂੰ ਢਾਉਣ ਦੀ ਕੋਸ਼ਿਸ਼ ਕੀਤੀ ਹੈ, ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਇਸ ਅਕਾਲ ਤਖਤ ਸਾਹਿਬ ਨੂੰ, ਸਿੱਖਾਂ ਨੇ ਉਹਨੂੰ ਜਵਾਬ ਦਿੱਤਾ ਮੂੰਹ ਤੋੜਵਾਂ। ਤੇ ਉਹਨੂੰ ਅੱਜ ਕੀ ਬਣਾ ਕੇ ਪੇਸ਼ ਕਰਤਾ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹਨੂੰ ਕਹਿੰਦੇ ਆ, ਉਹ ਰਾਘਵ ਚੱਢੇ ਵਰਗਿਆਂ ਦੇ ਮੰਗਣਿਆਂ ਤੁਰਿਆ ਫਿਰਦਾ। ਹੁਣ ਤੁਸੀਂ ਆਪੇ ਹਿਸਾਬ ਲਾ ਲਓ ਕਿ ਅਸੀਂ ਕਿੱਥੇ ਜੇ ਖੜੇ ਆ। ਸੋ ਤੀਜੀ ਗੱਲ ਮੈਂ ਕਰਨੀ ਆ, ਜਿਹੜਾ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਗੁਰਦੁਆਰਿਆਂ ਦੇ ਉੱਤੇ ਕਬਜ਼ਾ ਕੀਤਾ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜੋ ਬਹੁਤ ਪੁਰਾਤਨ ਗੁਰਦੁਆਰੇ ਨੇ, ਲੰਮੇ ਸਮੇਂ ਤੋਂ ਉਹਨਾਂ ਦਾ ਜਿਹੜਾ ਸੇਵਾ ਦਾ ਪ੍ਰਬੰਧ ਹੈ, ਉਹ ਸਾਡੇ ਜਿਹੜੇ ਗਰੀਬ ਸਿੱਖ ਨੇ, ਜਿਹਨੂੰ ਦਲਿਤ ਕਹਿ ਦਿੰਦੇ ਆ, ਉਹ ਸਾਡੇ ਸਿੱਖ ਜਿਹੜੇ ਸਾਂਭ ਰਹੇ ਸੀ, ਸੰਭਾਲ ਰਹੇ ਸੀਗੇ, ਉਹ ਤੇ ਹੁਣ ਆ ਪਰਸੋਂ ਚੌਥੇ ਦੀ ਗੱਲ ਹੈ, ਸ਼੍ਰੋਮਣੀ ਕਮੇਟੀ ਨੇ ਆ ਕੇ ਉਹ ਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਚਾਰ ਕਿੱਲੇ ਜ਼ਮੀਨ ਸੀ, ਭਗਤ ਰਵਿਦਾਸ ਜੀ ਦਾ ਗੁਰਦੁਆਰਾ ਉੱਥੇ, ਇੱਕ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ, ਜਿਨ੍ਹਾਂ ਦੀ ਬਹੁਤ ਵੱਡੀ ਕੁਰਬਾਨੀ ਹੈ ਸਿੱਖ ਕੌਮ ਦੇ ਅੰਦਰ। ਜਦੋਂ ਗੁਰੂ ਸਾਹਿਬ ਨੇ ਆਪਣਾ ਬੰਦੂਕ ਨੂੰ ਪਰਖਣਾ ਸੀਗਾ, ਉਹ ਸਾਰਾ ਇਤਿਹਾਸ ਜਾਣਦੇ ਆ। ਉਹ ਭਾਈ ਵੀਰ ਸਿੰਘ ਤੇ ਧੀਰ ਸਿੰਘ ਗੁਰਦੁਆਰਾ ਉਹਨਾਂ ਦੇ ਨਾਂ ਤੇ ਬਣਿਆ ਹੋਇਆ ਤੇ ਭਗਤ ਰਵਿਦਾਸ ਜੀ ਦੇ ਨਾਂ ਤੇ ਗੁਰਦੁਆਰਾ ਬਣਿਆ। ਉਹਨੂੰ ਆ ਕੇ ਉਹਦੀ ਚਾਰ ਕਿੱਲੇ ਜ਼ਮੀਨ ਸੀ, ਦੋ ਦੋ ਕਿੱਲੇ ਦੇ ਕਰੀਬ ਜ਼ਮੀਨ ਆ ਉਹਦੀ ਗੁਰਦੁਆਰਿਆਂ ਦੀ, ਉਦੋਂ ਵੀ ਕਬਜ਼ਾ ਕਰ ਲਿਆ ਸ਼੍ਰੋਮਣੀ ਕਮੇਟੀ ਨੇ ਤੇ ਗੁਰਦੁਆਰੇ ਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਅਸੀਂ ਫਿਰ ਪਿੱਟਦੇ ਆ ਕਿ ਸਿੱਖ ਈਸਾਈਆਂ ਵੱਲ ਭੱਜ ਲਏ, ਸਿੱਖ ਡੇਰਿਆਂ ਵੱਲ ਭੱਜ ਲਏ, ਸਿੱਖ ਕੋਈ ਬਿਆਸ ਜਾਣ ਲੱਗ ਗਿਆ, ਕੋਈ ਸਰਸੇ ਜਾਣ ਲੱਗ ਗਿਆ, ਕੋਈ ਨੂਰ ਮਹਿਲ ਜਾਣ ਲੱਗ ਗਿਆ। ਸਿੱਖਾਂ ਨੂੰ ਤਾਂ ਅਸੀਂ ਆਪ ਭਜਾ ਰਹੇ ਹਾਂ। ਜੇ ਸਾਡੇ ਗਰੀਬ ਸਿੱਖਾਂ ਨਾਲ ਐ ਸ਼੍ਰੋਮਣੀ ਕਮੇਟੀਆਂ ਧੱਕਾ ਕਰਨਗੀਆਂ ਤਾਂ ਫਿਰ ਸਿੱਖ ਨੇੜੇ ਲੱਗਣਗੇ? ਜੇ ਜੇ ਸਾਡੇ ਗਰੀਬ ਸਿੱਖਾਂ ਨੂੰ ਕਦੇ ਸਤਿਕਾਰ ਮਾਨ ਹੀ ਨਹੀਂ ਮਿਲਣਾ ਤੇ ਫਿਰ ਉਹ ਕਿਉਂ ਸਾਡੇ ਗੁਰਦੁਆਰਿਆਂ ਚ ਆਉਣਗੇ, ਕਿਉਂ ਸਿੱਖੀ ਅਪਣਾਉਣਗੇ, ਦੱਸੋ? ਅਸੀਂ ਤਾਂ ਧੱਕ ਰਹੇ ਹਾਂ ਵੀ ਭਾਜੋ, ਛੱਡੋ ਸਿੱਖ ਧਰਮ। ਹੁਣ ਸ਼੍ਰੋਮਣੀ, ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਕਿਹਾ ਵੀ ਸ਼੍ਰੋਮਣੀ ਕਮੇਟੀ ਦੇ ਉੱਤੇ ਕਾਬਜ ਕੌਣ ਹੈ? ਸ਼੍ਰੋਮਣੀ ਕਮੇਟੀ ਦੇ ਉੱਤੇ ਕਾਬਜ ਵੀ ਉਹੀ ਲੋਕ ਨੇ ਜਿਹੜੇ ਆਰਐਸਐਸ ਨੇ ਬਿਠਾਏ ਹੋਏ ਨੇ, ਜਿਹੜੇ ਸਟੇਟ ਦੇ ਹੱਥ ਠੋਕੇ ਨੇ। ਇਹ ਜਾਣਬੁੱਝ ਕੇ ਵੀ ਇੱਕ ਸਾਜ਼ਿਸ਼ ਖੇਡੀ ਜਾ ਰਹੀ ਹੈ, ਚਾਲ ਖੇਡੀ ਜਾ ਰਹੀ ਹੈ ਵੀ ਜਿਹੜੇ ਸਾਡੇ ਗਰੀਬ ਸਿੱਖ, ਕਿਉਂਕਿ ਹਮੇਸ਼ਾ ਜੰਗਾਂ ਯੁੱਧਾਂ ਦੇ ਵਿੱਚ ਲੜਨ ਵਾਲੇ, ਗੁਰੂ ਸਾਹਿਬਾਨਾਂ ਨਾਲ ਖੜਨ ਵਾਲੇ, ਡਟਣ ਵਾਲੇ ਯੋਧੇ ਇਹੀ ਸੀ ਜੋ ਦੱਬੇ ਕੁਚਲੇ ਲਤਾੜੇ ਲੋਕ ਸੀ, ਜਿਹਨੂੰ ਅੱਜ ਵੀ ਅਸੀਂ ਦੁਰਕਾਰ ਰਹੇ ਹਾਂ। ਅੱਜ ਅਸੀਂ ਆਪ ਭਜਾ ਰਹੇ ਹਾਂ ਵੀ ਜਾਓ ਭੱਜੋ ਸਾਡੇ ਕੋਲ। ਕਿੱਥੇ ਦਾ ਚਾਹੀਦਾ ਸੀ ਲੋ ਭਾਈ ਕੋਈ ਗੱਲ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਸੀ ਕਿ ਆਹ ਲੋ ਕੋਈ ਗੱਲ ਨਹੀਂ, ਗੁਰਦੁਆਰਾ ਵੀ ਸਾਂਭੋ, ਤੁਸੀਂ ਸੰਭਾਲ ਰਹੇ ਹੋ, ਆਹ ਜ਼ਮੀਨ ਦਾ ਵੀ ਪ੍ਰਬੰਧ, ਕੋਈ ਗੱਲ ਨਹੀਂ, ਇਸ ਜ਼ਮੀਨ ਦੇ ਉੱਤੇ ਤੁਹਾਨੂੰ ਕੋਈ ਵਧੀਆ ਸਕੂਲ ਬਣਾ ਕੇ ਦਿੰਨੇ ਆ ਜਿੱਥੇ ਤੁਹਾਡੇ ਜਵਾਕ ਆ ਕੇ ਵਧੀਆ ਸਿੱਖਿਆ ਲੈਣ। ਅਸੀਂ ਤਾਂ ਆਪ ਭਜਾ ਰਹੇ ਹਾਂ, ਛਿੱਤਰ ਝੁੰਡੋ ਝੁੰਡੀ ਹੋਈ ਜਾਂਦੇ ਆ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਈ ਮੁਲਾਜ਼ਮ ਨੇ ਉੱਥੇ। ਉਹਨਾਂ ਨੇ ਵੀ ਸੋਲਾਂ ਤਰੀਕ ਨੂੰ ਇਕੱਠ ਰੱਖਿਆ। ਮੈਂ ਪੰਥ ਦਰਦੀ ਸਿੱਖਾਂ ਨੂੰ, ਜਿਹੜੇ ਅਸਲ ਸਿੱਖ ਨੇ, ਜਿਹੜੇ ਸਮਝਦੇ ਵੀ ਨਹੀਂ ਸਿੱਖੀ 'ਚ ਕੋਈ ਜਾਤ ਪਾਤ ਨਹੀਂ ਹੁੰਦੀ, ਸਿੱਖਾਂ ਦੇ ਲਈ ਸਭ ਬਰਾਬਰ ਹੈ ਤੇ ਅਸੀਂ ਸਭ ਨੂੰ ਗਲ ਨਾਲ ਲਾਉਣਾ, ਉਹ ਭਾਈ ਉੱਥੇ ਸੋਲਾਂ ਤਰੀਕ ਨੂੰ ਦਮਦਮਾ ਸਾਹਿਬ ਤਲਵੰਡੀ ਸਾਹਿਬ ਵਿਖੇ ਇਕੱਠ ਰੱਖਿਆ ਗਿਆ, ਉਹ ਵੀ ਪਹੁੰਚਿਓ। ਤੇ ਜਿਹੜੀਆਂ ਮੈਂ ਗੱਲਾਂ ਤੁਹਾਡੇ ਨਾਲ ਕੀਤੀਆਂ ਨੇ ਇਹ ਤੇ ਵਿਚਾਰ ਕਰਿਓ। ਵਿਚਾਰ ਕਰਕੇ ਹਰ ਬੰਦਾ ਇਹ ਤੇ ਕੋਈ ਨਾ ਕੋਈ ਆਪਣੀ ਟਿੱਪਣੀ ਜਾਂ ਕੋਈ ਪੋਸਟ ਜਾਂ ਕੋਈ ਵੀਡੀਓ ਵਗੈਰਾ ਵੀ ਅਸੀਂ ਪਾਈਏ ਤੇ ਲਾਹਨਤਾਂ ਪਾਈਏ ਇਹਨਾਂ ਲੋਕਾਂ ਨੂੰ ਜਿਹੜੇ ਸਾਡੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਕਿ ਇਹ ਸਿੱਖਾਂ ਦੇ ਨਾਲ, ਸਿੱਖ ਸਨਮਾਨਾਂ ਦੇ ਨਾਲ ਕਿੱਡਾ ਵੱਡਾ ਘਾਤ ਕਰ ਰਹੇ ਨੇ, ਕਿੱਡਾ ਵੱਡਾ ਘਾਣ ਕਰ ਰਹੇ ਨੇ ਸਾਡੇ ਸਨਮਾਨ, ਮਾਨ ਸਨਮਾਨ ਦਾ। ਸੋ ਇਸ ਕਰਕੇ ਅਪੀਲ ਆ ਕਿ ਇਹਨਾਂ ਗੱਲਾਂ ਦੇ ਉੱਤੇ ਜ਼ਰੂਰ ਗੌਰ ਕਰਿਆ ਕਰੋ। ਸਾਡਾ ਫਰਜ਼ ਬਣਦਾ ਹਰ ਸਿੱਖ ਦਾ ਕਿ ਅਸੀਂ ਇਹਨਾਂ ਨੂੰ ਸਵਾਲ ਕਰੀਏ, ਕਰਨਾ ਬਣਦਾ ਵੀ ਆ। ਸੋ ਇੰਨੀਆਂ ਕੁ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ ਸੀ। ਸੋ ਗੌਰ ਕਰਿਓ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਸੀਂ ਹੋਰ ਵੀ ਦੇਖੋਗੇ ਕੀ ਕੀ ਚੰਦ ਚਾੜ੍ਹਦੇ ਨੇ, ਹਲੇ ਦੇਖੀ ਜਾਇਓ। ਹਾਲੇ ਤੱਕ ਕੁਝ ਵੀ ਨਹੀਂ, ਹਾਲੇ ਤਾਂ ਇਹ ਤੁਸੀਂ ਦੇਖੋਗੇ ਕਿ ਅੱਗੇ ਅੱਗੇ ਇਹ ਕੀ ਕੁਛ ਕਰਦੇ ਨੇ। ਉਹ ਜਿਵੇਂ ਆਪਣੇ ਆਪਾਂ ਦੇਖ ਰਹੇ ਹਾਂ, ਉਹ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਉਹ ਬੀਜੇਪੀ ਦੀਆਂ ਤਲੀਆਂ ਚੱਟੀ ਜਾਂਦੇ ਆ, ਤਲਵੇ ਚੱਟੀ ਜਾਂਦੇ ਆ ਉੱਥੇ। ਇਹ ਇਹ ਵੀ ਇਹ ਸਾਡੇ ਵਾਲੇ ਵੀ ਇੱਥੇ ਆ, ਸਰਕਾਰ ਦੀਆਂ ਤਲਵੇ ਚੱਟੇ ਜਾਂਦੇ ਆ। ਹੁਣ ਉੱਥੇ ਤੁਹਾਨੂੰ ਮੈਂ ਉੱਥੇ ਵੀ ਦੱਸ ਦਿੰਦਾ, ਉੱਥੇ ਚਾਰ ਕਾਲਜ ਨੇ ਜਿਹੜੇ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚੱਲਦੇ ਆ। ਚਾਰਾਂ ਕਾਲਜਾਂ ਦੇ ਵਿੱਚ ਹੁਣ ਤੱਕ ਜਿੰਨੇ ਉੱਥੇ ਪ੍ਰੋਫੈਸਰ ਅਪੁਆਇੰਟ ਹੁੰਦੇ ਰਹੇ ਆ, ਉਹ ਸਾਰੇ ਸਿੱਖ ਨੌਜਵਾਨ ਹੁੰਦੇ ਰਹੇ ਆ। ਇਹਨਾਂ ਨੇ ਲਿਆ ਕੇ ਉੱਥੇ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੀਜੇਪੀ ਨਾਲ ਅੰਦਰ ਸਾਂਢ-ਗਾਂਢ ਕਰਕੇ ਉੱਥੇ ਆਰਐਸਐਸ ਦੇ ਬੰਦੇ, ਬੀਜੇਪੀ ਦੇ ਬੰਦੇ, ਸੰਘ ਦੇ ਬੰਦੇ ਲਿਆ ਕੇ ਉੱਥੇ ਪ੍ਰੋਫੈਸਰ ਅਪੁਆਇੰਟ ਕਰਤੇ। ਚਾਰੇ ਕਾਲਜ ਨੇ ਉਹ ਜਿਹੜੇ ਸਿੱਖਾਂ ਦੇ ਕਾਲਜ ਨੇ। ਜੇ ਕਿਸੇ ਈਸਾਈਆਂ ਦੇ ਕਾਲਜ ਦੇ ਵਿੱਚ, ਕਿਸੇ ਹੋਰ ਮੁਸਲਮਾਨਾਂ ਦੇ ਕਾਲਜ ਦੇ ਅੰਦਰ, ਯੂਨੀਵਰਸਿਟੀ ਦੇ ਅੰਦਰ, ਕਿਸੇ ਹਿੰਦੂਆਂ ਦੀ ਯੂਨੀਵਰਸਿਟੀ ਕਾਲਜ ਦੇ ਅੰਦਰ ਕੋਈ ਸਿੱਖ ਨਹੀਂ ਰੱਖਿਆ ਜਾਂਦਾ। ਇਹ ਵੈਸੇ ਉਹਦੀ ਪਰੰਪਰਾ ਰਹੀ ਹੈ ਉਹਨਾਂ ਕਾਲਜਾਂ ਦੀ ਕਿ ਉੱਥੇ ਕੋਈ ਵੀ ਬੰਦਾ ਪ੍ਰੋਫੈਸਰ ਰੱਖਿਆ ਜਾਣਾ ਤਾਂ ਉਹ ਸਿੱਖ ਹੀ ਰੱਖਿਆ ਜਾਣਾ, ਪਰ ਇਹਨਾਂ ਨੇ ਉਹ ਵੀ ਧੱਜੀਆਂ ਉਡਾਤੀਆਂ। ਜਦੋਂ ਕਿ ਉੱਥੇ ਇਹ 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 ਗੱਲ ਕਰਦੇ ਆ ਕਿ ਉੱਥੇ ਸਿੱਖਾਂ ਨੇ ਜਿਹੜਾ ਹੈਗਾ ਅਪਲਾਈ ਨਹੀਂ ਕੀਤਾ, ਪਰ ਇਹਨਾਂ ਨੇ ਇੱਕ ਦੋ ਤਾਂ ਬੀਬੀਆਂ ਕੱਢੀਆਂ ਉੱਥੋਂ, ਸਿੱਖ ਬੀਬੀਆਂ, ਦੋ ਨੌਜਵਾਨ ਉੱਥੋਂ ਹਟਾਏ ਆ। ਸੋ ਇਸ ਕਰਕੇ ਇਹ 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 ਚਾਰ ਚੁਫੇਰੋਂ ਆਪਾਂ ਨੂੰ ਇਹ ਚੁੰਬੜੇ ਹੋਏ ਆ ਇਹ ਸਾਰੇ। ਅੱਜ ਮੈਂ ਦੇਖ ਰਿਹਾ ਕਿ ਇਹ ਸੰਘ ਦੇ, ਆਰਐਸਐਸ ਦੇ, ਬੀਜੇਪੀ ਦੇ, ਸਟੇਟ ਦੇ ਹੱਥ ਠੋਕੇ ਬਣ ਚੁੱਕੇ ਆ ਤੇ ਬਹੁਤ ਵੱਡੀ ਢਾਹ ਜਿਹੜੀ ਸਿੱਖੀ ਨੂੰ, ਪੰਥ ਨੂੰ, ਕੌਮ ਨੂੰ, ਪੰਜਾਬ ਨੂੰ ਲਾ ਰਹੇ ਆ। ਸੋ ਭਰਾਵੋ, ਬੋਲਿਆ ਕਰੋ, ਚੁੱਪ ਨਾ ਰਿਹਾ ਕਰੋ। ਚੁੱਪ ਬਹੁਤ ਖਤਰਨਾਕ ਹੁੰਦੀ ਹੈ। ਜਦੋਂ ਅਸੀਂ ਸਾਰੀਆਂ ਗੱਲਾਂ ਤੋਂ ਘਿਸਲ ਮਾਰ ਵੱਟ ਜਾਂਦੇ ਆ, ਅੱਖਾਂ ਮੀਚ ਲੈਂਦੇ ਵੀ ਆਪਾਂ ਨੂੰ ਕੀ, ਕੋਈ ਗੱਲ ਨਹੀਂ, ਹੋਈ ਜਾਣ ਦੇ, ਨਹੀਂ, ਇਹਦਾ ਵੱਡਾ ਨੁਕਸਾਨ ਸਾਨੂੰ ਬਹੁਤ ਵੱਡਾ ਅੱਗੇ ਖਮਿਆਜਾ, ਇਹਦਾ ਨਤੀਜਾ ਬੜਾ ਭਿਆਨਕ ਸਾਨੂੰ ਭੁਗਤਣਾ ਪੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।